ਆਪਾਂ ਜੀ ਇਹ ਡਰਿੰਕ ਬਣਾਏ ਹੈਗੇ, ਇਹ ਦੋਨੇ ਡਰਿੰਕ ਆਪਣੇ ਬਹੁਤ ਹੀ ਵਧੀਆ ਬਣੇ ਹੈਗੇ ਆ। ਇਹ ਵਾਲਾ ਆਪਾਂ ਰੂਹ ਅਫਜ਼ਾ ਮਿਲਕ ਸ਼ੇਕ ਆ, ਜਿੱਦਾਂ ਇਲਾਇਚੀ ਵਾਲਾ ਜਿਹੜਾ ਰੂਹ ਅਫਜ਼ਾ ਹੁੰਦਾ ਆ, ਦੁੱਧ ਦੇ ਵਿੱਚ ਪਾ ਕੇ ਆਪਾਂ ਇਹਨੂੰ ਬਣਾਇਆ ਹੈਗਾ। ਵਿੱਚ ਹੀ ਆਪਾਂ ਗੋਂਦ ਕਤੀਰਾ ਤੇ ਚੀਆ ਸੀਡ ਪਾਏ ਆ, ਤਾਂ ਬਹੁਤ ਵਧੀਆ ਇਹ ਵੀ ਡਰਿੰਕ ਆਪਣੀ ਬਣ ਗਈ ਹੈਗੀ ਆ। ਤੇ ਦੂਸਰੀ ਡਰਿੰਕ ਜੀ ਆਪਣੀ ਹੈਗੀ ਆ, ਇਹ ਸਕੰਜਵੀ ਟਾਈਪ ਹੈਗੀ ਆ। ਇਹਦੇ ਵਿੱਚ ਆਪਾਂ ਲੈਮਨ, ਪੁਦੀਨਾ ਤੇ ਹੋਰ ਸਪਾਈਸ ਪਾ ਕੇ ਤੇ ਗੋਂਦ ਕਤੀਰਾ ਪਾਇਆ ਹੈਗਾ। ਤੇ ਦੋਨੇ ਡਰਿੰਕ ਆਪਣੇ ਬਹੁਤ ਹੀ ਵਧੀਆ ਰੀਫਰੈਸ਼ ਬਣੇ ਆ ਜੀ। ਤੁਸੀਂ ਵੀ ਇਸ ਤਰ੍ਹਾਂ ਜੀ ਬਣਾਉਣੇ ਹੈਗੇ। ਤੇ ਚਲੋ ਜੀ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਇਹਨੂੰ ਕਿਸ ਤਰ੍ਹਾਂ ਬਣਾਉਣਾ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਹਾਂਜੀ, ਆਪਾਂ ਜੀ ਬਣਾ ਰਹੇ ਹਾਂ ਅੱਜ ਸ਼ਰਬਤ, ਜਿਹੜਾ ਕਿ ਆਪਾਂ ਜੀ ਗੋਂਦ ਕਤੀਰੇ ਦਾ ਸ਼ਰਬ ਸ਼ਰਬਤ ਬਣਾਵਾਂਗੇ। ਤੇ ਹਾਂਜੀ, ਪਹਿਲਾਂ ਤਾਂ ਆਪਾਂ ਜੀ ਤੁਹਾਨੂੰ ਦੱਸਦੇ ਹੈਗੇ ਜੀ, ਆਪਾਂ ਗੋਂਦ ਕਤੀਰਾ ਲਿਆ ਹੈਗਾ ਆ। ਜਿਹੜਾ ਗੋਂਦ ਕਤੀਰਾ ਹੈਗਾ ਜੀ, ਇਹ ਦੋ ਤਰ੍ਹਾਂ ਦਾ ਹੁੰਦਾ ਹੈਗਾ ਆ। ਇੱਕ ਤਾਂ ਇਹ ਗੋਂਦ ਕਤੀਰਾ ਹੁੰਦਾ ਆ ਤੇ ਇੱਕ ਇਹਨੂੰ ਆਪਾਂ ਚਾਰੇ ਗੋਂਦ ਜਿਹੜੇ ਕਹਿ ਦਿੰਦੇ ਆ, ਕਿਉਂਕਿ ਜਿਹੜਾ ਇਹ ਚਾਰੇ ਗੋਂਦ ਹੈਗੇ, ਇਹ ਆਪਾਂ ਸਰਦੀਆਂ ਦੇ ਮੌਸਮ ਵਿੱਚ ਹੀ ਜ਼ਿਆਦਾ ਯੂਜ਼ ਕਰਦੇ ਆ। ਇਹਦੀ ਤਸੀਰ ਜਿਹੜੀ ਗਰਮ ਹੁੰਦੀ ਆ ਤੇ ਇਹ ਹੁੰਦਾ ਵੀ ਇੱਦਾਂ ਬਰੀਕ ਹੁੰਦਾ ਤਾਂ ਬਹੁਤ ਸ਼ਾਈਨਿੰਗ ਹੁੰਦਾ ਹੈਗਾ ਆ। ਤੇ ਜ਼ਿਆਦਾ ਆਪਾਂ ਜੀ ਇਹਨੂੰ ਵਿੰਟਰ ਦੇ ਟਾਈਮ ਯੂਜ਼ ਕਰਦੇ, ਜਦੋਂ ਲੱਡੂ ਪਿੰਨੀਆਂ ਜੋ ਵੀ ਆਪਾਂ ਬਣਾਉਂਦੇ ਹੈਗੇ ਆ, ਉਹਦੇ ਵਿੱਚ ਪਾਉਣੇ ਹੈਗੇ। ਤੇ ਇਹ ਵਾਲਾ ਜੀ ਹੈਗਾ ਗੋਂਦ ਕਤੀਰਾ ਹੈਗਾ ਆ। ਇਹ ਥੋੜਾ ਡਿਫਰੈਂਟ, ਇਹਦੇ ਵੱਡੇ ਵੱਡੇ ਪੀਸ ਵੀ ਹੈਗੇ, ਕ੍ਰਿਸਟਲ ਜਿਹੜੇ ਹੈਗੇ ਆ। ਇਹਦਾ ਕਲਰ ਵੀ ਥੋੜ੍ਹਾ ਜਿਹਾ ਡਿਫਰੈਂਟ ਹੈਗਾ ਆ। ਇਹਨੂੰ ਆਪਾਂ ਜੀ ਹੁਣ ਗਰਮੀਆਂ ਦੀ ਰੁੱਤ ਦੇ ਵਿੱਚ ਜਿੱਦਾਂ ਆਪਾਂ ਇਹਨੂੰ ਜ਼ਿਆਦਾ ਯੂਜ਼ ਕਰਦੇ ਹੈਗੇ ਆ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗਾ ਆ, ਆਪਾਂ ਨੂੰ ਗਰਮੀ ਤੋਂ ਬਣਾਉਂਦਾ ਬਚਾਉਂਦਾ ਹੈਗਾ। ਇਹਦੀ ਤਸੀਰ ਬਹੁਤ ਠੰਡੀ ਹੁੰਦੀ ਹੈਗੀ ਆ ਤੇ ਇਹਨੂੰ ਆਪਾਂ ਨੂੰ ਜ਼ਰੂਰ ਹਾਂਜੀ ਸ਼ਰਬਤ ਜਾਂ ਕਿਸੇ ਵੀ ਡਰਿੰਕ ਦੇ ਵਿੱਚ ਆਪਾਂ ਯੂਜ਼ ਕਰ ਸਕਦੇ, ਚਾਹੇ ਆਪਾਂ ਨਿੰਬੂ ਪਾਣੀ ਬਣਾਉਂਦੇ ਆ, ਚਾਹੇ ਆਪਾਂ ਸ਼ਰਬਤ ਬਣਾਉਂਦੇ ਆ, ਮਿਲਕ ਸ਼ੇਕ, ਮੈਂਗੋ ਸ਼ੇਕ, ਕਿਸੇ ਤਰ੍ਹਾਂ ਵੀ ਆਪਾਂ ਇਹ ਬੱਚਿਆਂ ਨੂੰ ਵੀ ਦੇ ਸਕਦੇ ਤਾਂ ਆਪ ਵੀ ਯੂਜ਼ ਕਰ ਸਕਦੇ ਆ। ਜਿੱਦਾਂ ਗਰਮੀਆਂ ਦੇ ਵਿੱਚ ਆਪਣੇ ਸਰੀਰ ਦੇ ਵਿੱਚ ਗਰਮੀ ਬਹੁਤ ਵੱਧ ਜਾਂਦੀ ਆ ਤੇ ਕਈ ਵਾਰੀ ਆਪਣੇ ਨਕਸੀਰ ਵਗੈਰਾ ਫੁੱਟਦੀ ਹੈਗੀ ਆ, ਆਪਣੀ ਭੁੱਖ ਵਗੈਰਾ ਨਹੀਂ ਲੱਗਦੀ, ਗਰਮੀ ਬਹੁਤ ਜ਼ਿਆਦਾ ਅੰਦਰ ਪੈ ਜਾਂਦੀ, ਤਾਂ ਉਹ ਚੀਜ਼ਾਂ ਤੋਂ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗਾ। ਇਹਨੂੰ ਆਪਾਂ ਜੀ ਹੁਣ ਯੂਜ਼ ਕਿਸ ਤਰ੍ਹਾਂ ਕਰਨਾ ਹੈਗਾ, ਇਹ ਵਾਲਾ ਜਿਹੜਾ ਹੈਗਾ ਇਹਨੂੰ ਆਪਾਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ। ਸਿਰਫ ਆਪਾਂ ਅੱਧਾ ਚਮਚਾ ਹੀ ਪਾਣੀ ਦੇ ਵਿੱਚ ਇਹਨੂੰ ਪਾਉਣਾ ਹੈਗਾ, ਕਿਉਂਕਿ ਇਹ ਬਹੁਤ ਜ਼ਿਆਦਾ ਫੁੱਲ ਜਾਂਦਾ ਹੈਗਾ ਆ। ਤੇ ਫਿਰ ਆਪਾਂ ਜਦੋਂ ਵੀ ਸ਼ਰਬਤ ਬਣਾਉਣਾ ਹੈਗਾ, ਆਪਾਂ ਇਹਨੂੰ ਫਿਰ ਉਹਦੇ ਵਿੱਚ ਆਪਾਂ ਯੂਜ਼ ਕਰ ਸਕਦੇ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਣੀ ਹੈਗੀ ਆ ਜੀ। ਇਹ ਵਾਲਾ ਮੈਂ ਅੱਧਾ ਕੁ ਚਮਚਾ ਇਹ ਭਿਉਂ ਕੇ ਰਾਤ ਦਾ ਰੱਖਿਆ ਹੈਗਾ ਓਵਰਨਾਈਟ ਪਾਣੀ ਦੇ ਵਿੱਚ। ਹੁਣ ਦੇਖੋ ਜੀ ਇਹ ਕਿੰਨਾ ਜ਼ਿਆਦਾ ਫੁੱਲ ਗਿਆ ਹੈਗਾ। ਤੁਸੀਂ ਜਦੋਂ ਵੀ ਇਹਨੂੰ ਭਿਉਣਾ ਹੈਗਾ, ਬਹੁਤ ਜ਼ਿਆਦਾ ਨਹੀਂ ਭਿਉਣਾ, ਸਿਰਫ ਇਹਨੂੰ ਅੱਧਾ ਚਮਚਾ ਹੀ ਜਿੱਦਾਂ ਭਿਉਣਾ ਹੈਗਾ ਪਾਣੀ ਦੇ ਵਿੱਚ, ਇਸ ਤਰ੍ਹਾਂ ਫਿਰ ਬਣ ਜਾਂਦਾ, ਬਹੁਤ ਜ਼ਿਆਦਾ ਫੁੱਲ ਜਾਂਦਾ ਹੈਗਾ। ਹੁਣ ਜੀ ਇਹ ਬਹੁਤ ਵਧੀਆ ਹੋ ਗਿਆ, ਗੂੰਦ ਕਤੀਰਾ ਬਣ ਗਿਆ ਹੈਗਾ। ਹੁਣ ਆਪਾਂ ਇਹਨੂੰ ਸ਼ਰਬਤ ਬਣਾ ਕੇ ਜੀ ਯੂਜ਼ ਕਰ ਸਕਦੇ ਹਾਂ। ਹੁਣ ਜੀ ਮੈਂ ਇੱਕ ਗਲਾਸ ਲਵਾਂਗੀ, ਇਹਦੇ ਵਿੱਚ ਆਪਾਂ ਹਾਂਜੀ ਇਹ ਮਿਲਕ ਪਾਵਾਂਗੇ, ਦੁੱਧ ਜਿਹੜਾ ਹੁੰਦਾ ਹੈਗਾ, ਇਹ ਰੈਗੂਲਰ ਮਿਲਕ ਹੀ ਹੈਗਾ ਆ।
ਹਾਂਜੀ, ਤੇ ਇਹਦੇ ਵਿੱਚ ਜੀ ਆਪਾਂ ਰੂਹ ਅਫਜ਼ਾ ਪਾਉਣਾ ਹੈਗਾ। ਇਹ ਵਾਲਾ ਇਲਾਇਚੀ ਦਾ ਰੂਹ ਅਫਜ਼ਾ ਹੈਗਾ ਜਿਹੜਾ ਗ੍ਰੀਨ ਕਲਰ ਦਾ ਹੈਗਾ ਆ, ਜਿਹੜਾ ਕਾਰਡੀਅਮ ਹੁੰਦਾ ਹੈਗਾ। ਆਪਾਂ ਇੱਕ ਚਮਚਾ ਇਹਦੇ ਵਿੱਚ ਇਹ ਜੀ ਮਿਕਸ ਕਰ ਦੇਣਾ ਹੈਗਾ ਆ। ਇਹਨੂੰ ਪਹਿਲਾਂ ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰਨਾ ਹੈਗਾ ਆ, ਦੁੱਧ ਨੂੰ ਚੰਗੀ ਤਰ੍ਹਾਂ ਆਪਣਾ ਜਿਹੜਾ ਰੂਹ ਅਫਜ਼ਾ ਉਹ ਮਿਕਸ ਹੋ ਜਾਵੇ ਇਹਦੇ ਵਿੱਚ। ਹਾਂਜੀ, ਮੇਰੇ ਕੋਲ ਇਹ ਦੁੱਧ ਠੰਡਾ ਹੈਗਾ ਆ। ਜੇ ਤੁਹਾਡੇ ਕੋਲ ਦੁੱਧ ਠੰਡਾ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਆਈਸ ਵੀ ਪਾ ਸਕਦੇ ਹੈਗੇ ਆ। ਹਾਂਜੀ, ਹੁਣ ਜੀ ਆਪਾਂ ਦੋ ਤੋਂ ਢਾਈ ਚਮਚੇ ਇਹਦੇ ਵਿੱਚ ਗੋਂਦ ਕਤੀਰਾ ਦੇ ਇਹ ਪਾਣੇ ਹੈਗੇ ਆ। ਇਹਨੂੰ ਆਪਾਂ ਜੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਇਹਦੇ ਵਿੱਚ। ਇਹ ਜੀ ਬਹੁਤ ਹੀ ਵਧੀਆ ਸ਼ਰਬਤ ਬਣ ਜਾਂਦਾ, ਤਾਂ ਬਹੁਤ ਹੀ ਜ਼ਿਆਦਾ ਠੰਡਾ ਵੀ ਆ, ਤਾਂ ਆਪਣੇ ਜਿਹੜਾ ਗੋਂਦ ਕਤੀਰਾ ਹੈਗਾ ਇਮਿਊਨਿਟੀ ਨੂੰ ਵੀ ਬਹੁਤ ਜ਼ਿਆਦਾ ਬੂਸਟ ਕਰਦਾ ਹੈਗਾ, ਕਿਉਂਕਿ ਇਮਿਊਨ ਸਿਸਟਮ ਆਪਣਾ ਬਹੁਤ ਜ਼ਿਆਦਾ ਇਹ ਸਟਰੋਂਗ ਕਰਦਾ ਆ, ਬਹੁਤ ਜ਼ਿਆਦਾ ਤਾਕਤਵਰ ਹੈਗਾ। ਆਪਾਂ ਨੂੰ ਬੱਚਿਆਂ ਨੂੰ ਵੀ ਦੇਣਾ ਚਾਹੀਦਾ। ਹਾਂਜੀ, ਇਸ ਤੋਂ ਬਾਅਦ ਮੈਂ ਕੀ ਕਰੂੰਗੀ, ਮੇਰੇ ਕੋਲ ਜਿਹੜੇ ਹੈਗੇ ਚੀਆ ਸੀਡ ਹੈਗੇ ਆ, ਇਹ ਵੀ ਮੈਂ ਇਹਨੂੰ ਇੱਕ ਘੰਟਾ ਪਹਿਲਾਂ ਇੱਦਾਂ ਭਿਉਂ ਕੇ ਰੱਖੇ ਸੀਗੇ। ਹੁਣ ਇਹ ਬਹੁਤ ਹੀ ਜ਼ਿਆਦਾ ਫੁੱਲ ਗਏ। ਤੁਹਾਨੂੰ ਪਤਾ ਹੀ ਆ ਜਿਹੜੇ ਚੀਆ ਸੀਡ ਆ ਇਹ ਵੀ ਜ਼ਿਆਦਾ ਆਪਣੇ ਲਈ ਬਹੁਤ ਹੀ ਜ਼ਿਆਦਾ ਗੁੱਡ ਤੇ ਬਹੁਤ ਹੈਲਥੀ ਹੈਗੇ ਆ। ਇੱਕ ਤੋਂ ਦੋ ਚਮਚੇ ਹਾਂਜੀ ਮੈਂ ਇਹ ਚੀਆ ਸੀਡ ਦੇ ਇਹਦੇ ਵਿੱਚ ਮਿਕਸ ਕਰੂੰਗੀ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਵੀ ਮਿਲਕ ਦੇ ਵਿੱਚ ਚੰਗੀ ਤਰ੍ਹਾਂ ਹਾਂਜੀ ਆਪਾਂ ਮਿਕਸ ਕਰ ਦੇਣਾ ਹੈਗਾ। ਇਹ ਜੀ ਬਹੁਤ ਹੀ ਵਧੀਆ ਹਾਂਜੀ ਆਪਣਾ ਦੇਖੋ ਜੀ ਸ਼ਰਬਤ ਗੋਂਦ ਕਤੀਰੇ ਵਾਲਾ ਬਣ ਗਿਆ। ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਚੀਨੀ ਦਾ ਮਿਕਸ ਕਰਨਾ ਹੈਗਾ ਆ। ਹਾਂਜੀ, ਜਿਹੜੀ ਚੀਨੀ ਹੈਗੀ ਆ ਤੇ ਇਹ ਆਪਣੇ ਕੋਲ ਪੀਸੀ ਹੋਈ ਚੀਨੀ ਹੈਗੀ ਆ, ਇਹ ਆਪਾਂ ਨੂੰ ਬਾਜ਼ਾਰ ਚੋਂ ਵੀ ਮਿਲ ਜਾਂਦੀ ਹੈਗੀ, ਬੂਰਾ ਸ਼ੂਗਰ ਜਿਹੜੀ ਹੈਗੀ ਆ, ਤੇ ਆਪਾਂ ਘਰ ਵਿੱਚ ਵੀ ਪੀਸ ਕੇ ਬਣਾ ਸਕਦੇ ਹੈਗੇ ਆ। ਇੱਕ ਚਮਚਾ ਆਪਾਂ ਪਾਉਣਾ ਜੀ ਚੀਨੀ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੈਗੇ ਆ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਇਹਨੂੰ ਮਿਕਸ ਕਰਨਾ ਹੈ ਤੇ ਬਹੁਤ ਹੀ ਵਧੀਆ ਜੀ ਆਪਣਾ ਜਿਹੜਾ ਸ਼ਰਬਤ ਬਣ ਗਿਆ ਹੈਗਾ। ਇਹ ਰੂਹ ਅਫਜ਼ਾ ਹੈਗਾ ਆ ਗ੍ਰੀਨ ਕਲਰ ਦਾ, ਜਿਹੜਾ ਆਪਣਾ ਇਲਾਇਚੀ ਦਾ ਹੁੰਦਾ ਹੈਗਾ, ਤੇ ਬਹੁਤ ਵਧੀਆ ਇਹਦਾ ਟੇਸਟ ਵੀ ਆਉਂਦਾ ਹੈਗਾ। ਇਹਨੂੰ ਜੀ ਇੱਦਾਂ ਆਪਾਂ ਨੂੰ ਪੀ ਕੇ ਪੀਣਾ ਚਾਹੀਦਾ, ਇੰਜੋਏ ਕਰਨਾ ਪੈਂਦਾ ਜੀ। ਬਹੁਤ ਵਧੀਆ ਆਪਣੀ ਡਰਿੰਕ ਬਣ ਗਈ ਹੈਗੀ ਆ। ਆਪਣਾ ਜੀ ਇਹ ਜਿਹੜਾ ਹੈਗਾ ਮਿਲਕ ਦਾ ਰੂਹ ਅਫਜ਼ਾ ਜਿਹੜਾ ਸ਼ੇਕ ਆ ਆਪਣਾ ਜੀ ਇਹ ਰੈਡੀ ਹੋ ਗਿਆ। ਹੁਣ ਆਪਾਂ ਕੀ ਕਰਨਾ ਜੀ, ਆਪਾਂ ਹੁਣ ਦੂਸਰੀ ਡਰਿੰਕ ਬਣਾਉਣ ਲੱਗੇ ਆ, ਜਿਹੜੀ ਕਿ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਗਲਾਸ ਦੇ ਵਿੱਚ। ਪਹਿਲਾਂ ਥੋੜਾ ਹੀ ਪਾਉਣਾ ਕਿਉਂਕਿ ਆਪਾਂ ਇਹਦੇ ਵਿੱਚ ਆਈਸ ਵੀ ਪਾਣੀ ਹੈਗੀ ਆ। ਹਾਂਜੀ, ਤੇ ਇਹਦੇ ਵਿੱਚ ਆਪਾਂ ਇਹ ਦੋ ਚਮਚੇ ਚੀਆ ਸੀਡ ਦੇ ਪਾਵਾਂਗੇ। ਹਾਂਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਪਾਣੀ ਦੇ ਵਿੱਚ।
ਥੋੜ੍ਹੇ ਜਿਹੀਆਂ ਪੱਤੀਆਂ ਜੀ ਆਪਾਂ ਇਹਦੇ ਵਿੱਚ ਆ ਪੁਦੀਨੇ ਦੀਆਂ ਪਾਉਣੀਆਂ ਹੈਗੀਆਂ ਆ। ਇਹ ਇਹਨਾਂ ਨੂੰ ਆਪਾਂ ਧੋ ਕੇ ਤਾਂ ਪੱਤਿਆਂ ਨੂੰ ਛੋਟਾ ਛੋਟਾ ਬਰੀਕ ਬਰੀਕ ਕੱਟ ਲਿਆ, ਆਪਾਂ ਇਹਨਾਂ ਨੂੰ ਕੁੱਟ ਵੀ ਸਕਦੇ ਹੈਗੇ ਆ। ਇੱਕ ਚਮਚਾ ਆਪਾਂ ਜੀ ਫਰੈਸ਼ ਜਿਹੜਾ ਲੈਮਨ ਆ ਉਹਦਾ ਜੂਸ ਕੱਢਿਆ ਹੈਗਾ, ਉਹ ਵੀ ਇਹਦੇ ਵਿੱਚ ਪਾਣਾ ਹੈਗਾ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਮਿਕਸ ਕਰ ਲੈਣਾ ਹੈਗਾ ਆ। ਇੱਕ ਚਮਚਾ ਇਹਦੇ ਵਿੱਚ ਆ ਜੀ ਆਪਾਂ ਜਿਹੜਾ ਸ਼ੂਗਰ ਹੈਗੀ ਆ, ਬੂਰਾ ਸ਼ੂਗਰ ਹੈਗੀ ਆ, ਇਹ ਮਿਕਸ ਕਰ ਦਾਂਗੇ। ਹਾਂਜੀ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਸ਼ੂਗਰ ਪਾ ਸਕਦੇ ਆ, ਵੱਧ ਘੱਟ ਜਿੰਨੀ ਵੀ ਹੈਗੀ ਆ। ਚੰਗੀ ਤਰ੍ਹਾਂ ਇਹ ਵੀ ਮਿਕਸ ਕਰ ਦੇਣੀ ਹੈਗੀ ਆ। ਇਹਦੇ ਵਿੱਚ ਆਪਾਂ ਪਾਵਾਂਗੇ ਜੀ, ਮੇਰੇ ਕੋਲ ਹੈਗਾ ਆ ਹਿਮਾਲੀਅਨ ਪਿੰਕ ਸਾਲਟ ਹੈਗਾ ਆ ਜਿਹੜਾ, ਥੋੜਾ ਜਿਹਾ ਮੈਂ ਇਹ ਪਾਉਂਗੀ ਇੱਕ ਟੀਸਪੂਨ। ਹਾਂਜੀ, ਤੇ ਥੋੜਾ ਜਿਹਾ ਮੈਂ ਇਹ ਜੀ ਬਲੈਕ ਸਾਲਟ ਹੈਗਾ ਆ, ਇੱਕ ਟੀਸਪੂਨ ਅੱਧਾ ਹੀ ਹੈਗਾ ਇਹ ਵੀ। ਇਹ ਵਾਲਾ ਜੀ ਹੈਗਾ ਆ ਚਾਟ ਮਸਾਲਾ, ਜਾਂ ਤੁਸੀਂ ਭੁੰਨਿਆ ਹੋਇਆ ਜੀਰਾ ਪਾਊਡਰ ਵੀ ਪਾ ਸਕਦੇ ਜਾਂ ਤੁਸੀਂ ਚਾਟ ਮਸਾਲਾ, ਜਿਹੜਾ ਮਰਜ਼ੀ ਤੁਸੀਂ ਪਾ ਸਕਦੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਿਰ ਮਿਕਸ ਕਰ ਦੇਣਾ ਸਾਰੀਆਂ ਚੀਜ਼ਾਂ ਨੂੰ। ਹੁਣ ਇਹਦੇ ਵਿੱਚ ਜੀ ਆਪਾਂ ਆਈਸ ਪਾਵਾਂਗੇ ਦੋ ਤਿੰਨ, ਹਾਂਜੀ, ਪੀਸ। ਹਾਂਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਹੁਣ ਆਪਾਂ ਇਹਦੇ 'ਚ ਗੂੰਦ ਕਤੀਰਾ ਜਿਹੜਾ ਹੈਗਾ ਆਪਣਾ ਉਹ ਪਾਉਣਾ ਇਹਦੇ ਵਿੱਚ। ਦੋ ਚਮਚੇ ਆਪਾਂ ਪਾਵਾਂਗੇ। ਹਾਂਜੀ, ਇਹਨੂੰ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਹੋਰ ਮਿਕਸ ਕਰਾਂਗੇ ਥੋੜਾ। ਹਾਂਜੀ, ਇਹ ਜੀ ਆਪਣੀ ਬਹੁਤ ਹੀ ਵਧੀਆ ਰੀਫਰੈਸ਼ਿੰਗ ਜਿਹੜੀ ਡਰਿੰਕ ਬਣ ਜਾਂਦੀ ਹੈਗੀ ਆ। ਚੀਆ ਸੀਡ ਜਿਹੜੇ ਹੈਗੇ ਆ, ਇਹ ਵੀ ਬਹੁਤ ਜ਼ਿਆਦਾ ਆਪਣੇ ਲਈ ਗੁੱਡ ਹੈਗੇ, ਆਪਣੇ ਇਮਿਊਨ ਸਿਸਟਮ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਦੇ ਆ। ਤੇ ਗੋਂਦ ਕਤੀਰਾ ਤਾਂ ਆਪਾਂ ਨੂੰ ਸਮਰ ਦੇ ਵਿੱਚ ਜੀ ਜ਼ਰੂਰੀ ਇਹਨੂੰ ਆਪਾਂ ਨੂੰ ਯੂਜ਼ ਕਰਨਾ ਚਾਹੀਦਾ। ਇਹ ਬਹੁਤ ਹੀ ਵਧੀਆ ਆਪਣੀ ਬੋਡੀ ਨੂੰ ਠੰਡਾ ਵੀ ਰੱਖਦਾ ਹੈਗਾ, ਆਪਾਂ ਨੂੰ ਲੂ ਲੱਗਣ ਤੋਂ ਬਚਾਉਂਦਾ ਆ, ਗਰਮੀ ਤੋਂ ਬਹੁਤ ਜ਼ਿਆਦਾ ਫਾਇਦੇਮੰਦ ਹੈਗਾ ਤੇ ਆਪਾਂ ਨੂੰ ਤਾਕਤਵਰ ਵੀ, ਇਹ ਹੈਲਥੀ ਵੀ, ਹਾਂਜੀ, ਆਪਣੀ ਇਮਿਊਨਿਟੀ ਨੂੰ ਵੀ ਸਟਰੋਂਗ ਕਰਦਾ ਹੈਗਾ ਆ। ਜਿਹੜਾ ਜੀ ਆਪਣੀ ਦੂਸਰੀ ਡਰਿੰਕ ਹੈਗੀ ਆ, ਉਹ ਆਪਣੀ ਆਲਰੇਡੀ ਬਣੀ ਆ, ਉਹਦੇ ਉੱਤੇ ਵੀ ਆਪਾਂ ਹੁਣ ਜਦੋਂ ਸਰਵ ਕਰਨਾ ਆ ਤਾਂ ਫਿਰ ਵੀ ਆਪਾਂ ਇੱਕ ਚਮਚਾ ਹੋਰ ਗੂੰਦ ਕਤੀਰਾ ਦਾ ਇਹਦੇ ਵਿੱਚ ਪਾ ਸਕਦੇ ਹੈਗੇ ਉੱਪਰ, ਫਿਰ ਆਪਾਂ ਉਹਨੂੰ ਮਿਕਸ ਕਰਕੇ ਇਸ ਤਰ੍ਹਾਂ ਪੀ ਸਕਦੇ ਹਾਂ ਜੀ। ਬਹੁਤ ਹੀ ਵਧੀਆ ਰੀਫਰੈਸ਼ ਦੋਨੇ ਡਰਿੰਕ ਹੈਗੀਆਂ ਆ, ਤੁਸੀਂ ਜਿਸ ਤਰ੍ਹਾਂ ਮਰਜ਼ੀ, ਹਾਂਜੀ, ਬਣਾ ਸਕਦੇ ਹੈਗੇ ਆ।
ਥੋੜਾ ਜਿਹਾ ਮੈਂ ਪਾਣੀ ਨਾਲ ਹਾਂਜੀ ਹੋਰ ਪਾ ਕੇ ਤੇ ਗਲਾਸ ਨੂੰ ਫੁੱਲ ਕਰ ਦਿੰਦੀ ਹਾਂਜੀ। ਹੁਣ ਜੀ ਆਪਣੇ ਇਹ ਡਰਿੰਕ ਰੈਡੀ ਹੋ ਗਏ ਆ। ਇਹ ਵਾਲਾ ਆਪਣਾ ਜੀ ਹੈਗਾ ਆ ਲੈਮਨ ਵਾਲਾ ਹੈਗਾ ਆ। ਜਿੱਦਾਂ ਆਪਾਂ ਸਕੰਜਵੀ ਬਣਾਉਂਦੇ ਆ ਕੋਈ ਵੀ, ਉਹਦੇ ਵਿੱਚ ਵੀ ਆਪਾਂ ਜੀ ਇਹ ਗੋਂਦ ਕਤੀਰਾ ਪਾ ਸਕਦੇ ਹੈਗੇ ਆ, ਤਾਂ ਬਹੁਤ ਜ਼ਿਆਦਾ ਆਪਾਂ ਨੂੰ ਜੀ ਠੰਡਕ ਦਿੰਦਾ ਹੈਗਾ, ਫਾਇਦੇਮੰਦ ਹੈਗਾ। ਤਾਂ ਦੂਸਰੀ ਡਰਿੰਕ ਆਪਣੀ ਮਿਲਕ ਵਾਲੀ ਹੈਗੀ ਆ। ਇਹ ਦੋਨੋਂ ਡਰਿੰਕ ਬਹੁਤ ਹੀ ਵਧੀਆ ਬਣੀਆਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਰੀਫਰੈਸ਼ ਹੈਗੀਆਂ। ਤੁਸੀਂ ਵੀ ਇਸ ਤਰ੍ਹਾਂ ਜੀ ਗੋਂਦ ਕਤੀਰੇ ਨੂੰ ਜੀ ਓਵਰਨਾਈਟ ਭਿਉਂ ਕੇ ਤਾਂ ਤੁਸੀਂ ਇਹਦੀ ਜੀ ਡਰਿੰਕ ਬਣਾਉਣੀ ਹੈਗੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਟੇਸਟੀ ਵੀ ਬਣਦੀ ਹੈਗੀ ਆ। ਇਹ ਜੀ ਗੋਂਦ ਕਤੀਰਾ ਬਹੁਤ ਹੀ ਜ਼ਿਆਦਾ ਵਧੀਆ, ਇਹਦਾ ਇਹੀ ਡਿਫਰੈਂਸ ਕਈ ਕਹਿੰਦੇ ਹੈਗੇ ਵੀ ਸਾਨੂੰ ਪਤਾ ਨਹੀਂ ਲੱਗਦਾ ਗੋਂਦ ਕਤੀਰਾ ਕਿਹੜਾ ਹੈਗਾ ਤੇ ਗੋਂਦ ਕਿਹੜਾ ਹੈ। ਗੋਂਦ ਕਤੀਰਾ ਜੀ ਠੰਡਾ ਹੁੰਦਾ ਹੈ ਤੇ ਜਿਹੜਾ ਗੋਂਦ ਹੈਗਾ ਉਹ ਆਪਾਂ ਵਿੰਟਰ ਨੂੰ ਯੂਜ਼ ਕਰਦੇ ਹੈਗੇ ਆ। ਤੇ ਹੁਣ ਜੀ ਇਹ ਸਾਡੀ ਬਣ ਗਈ ਹੈਗੀ ਆ ਦੋਨੇ ਡਰਿੰਕ ਜੀ, ਮਿਲਕ ਵਾਲੀ ਵੀ ਤੇ ਸਕੰਜਵੀ ਵੀ ਜਿਹੜੀ ਹੈਗੀ ਆ। ਇਸ ਤਰ੍ਹਾਂ ਤੁਸੀਂ ਵੀ ਬਣਾਉਣਾ ਤੇ ਇੰਜੋਏ ਕਰਨਾ। ਜੇ ਤੁਹਾਨੂੰ ਸਾਡੀ ਜੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।